ਉਹਨਾਂ ਦੇ ਸਥਾਨਾਂ ਤੱਕ ਪੁੱਜਦੇ ਕਰ ਰਹੇ ਆ। ਇਹ ਇੱਕ ਬਹੁਤ ਹੀ ਵੱਡਾ ਸ਼ਲਾਘਾਯੋਗ ਉਪਰਾਲਾ ਆ। ਇਸ ਨਾਲ ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ, ਸਾਡੇ ਮੀਡੀਆ ਦੇ ਸਾਥੀ ਸਰਜੀਤ ਸਿੰਘ ਤੇ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਆਪਾਂ ਸਾਰੇ ਜੋ ਉਹਨੇ ਗੁਰੂਆਂ ਨੇ ਪੂਰੇ ਪਾਏ ਆ, ਉਹਨਾਂ ਦੇ ਚੱਲ ਕੇ ਆਪਣਾ ਵੀ ਜੀਵਨ ਸਫਲ ਕਰੀਏ ਔਰ ਦੂਸਰਿਆਂ ਲੋਕਾਂ ਦੀ ਵੀ ਜੀਵਨ ਦੇ ਵਿੱਚ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦਾ ਹੀ ਧੰਨਵਾਦ ਕਰਦੇ ਹਾਂ ਜੀ ਸਾਡੇ ਕੋਲ ਪਹੁੰਚਣ ਤੇ ਬਹੁਤ ਬਹੁਤ ਜੀ। ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ। ਵਾਹਿਗੁਰੂ ਚੜ੍ਹਦੀ ਕਲਾ ਰੱਖਿਆ ਜੀ। ਮੇਰੇ ਵੀਰ ਆਟੋ ਵਾਲੇ ਨੂੰ ਬੇਨਤੀ ਆ, ਥੋੜਾ ਜਿਹਾ ਗਾਂਹ ਕਰ ਲਾ ਵੀਰੇ ਟੈਂਪੋ, ਕੋਈ ਗੱਲ ਨਹੀਂ ਵੀਰ, ਗਾਂਹ ਕਰ ਲਓ, ਆਪਣੀ ਆਪਣੇ ਕਰਵੈਂਸ ਸਾਈਡ ਤੇ ਕਰ ਲਓ ਮੇਰੇ ਵੀਰ ਜੀ। ਵਾਹਿਗੁਰੂ ਚੜ੍ਹਦੀ ਕਲਾ।
ਸਾਥੀ ਵਰਿੰਦਰ ਸੈਣੀ ਔਰ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਤ ਬਲਾਕ ਪ੍ਰਧਾਨ ਤਰਸੇਮ ਸੰਗਤਪੁਰ ਵੀ ਖੜੇ ਆ ਔਰ ਜਿਹੜਾ ਹੈ ਆ ਯੂਥ ਦੇ ਆਗੂ ਜਿਹੜੇ ਹਨ।
ਥੋੜੇ ਵੀ ਠੰਡਾ ਵੀ ਫੜਾਓ ਵੀਰ ਜੀ, ਪੱਲੇ ਬਿਲੇ ਠੰਡਾ ਪਾਣੀ ਵੀ ਚੱਕ ਪੁੱਛਣਾ ਜਲਦੀ ਦਾ ਥੋੜਾ ਚੱਕ ਕੇ ਦੇਖੋ। ਜੈ ਰਾਜੇ, ਵਾਹਿਗੁਰੂ ਚੜ੍ਹਦੀ ਕਲਾ ਰੱਖਿਆ ਜੀ। ਮੇਰੇ ਵੀਰ ਆਟੋ ਵਾਲੇ ਨੂੰ ਬੇਨਤੀ ਆ, ਥੋੜਾ ਜਿਹਾ ਗਾਂਹ ਕਰ ਲਾ ਵੀਰੇ ਟੈਂਪੋ, ਕੋਈ ਗੱਲ ਨਹੀਂ ਵੀਰ, ਗਾਂਹ ਕਰ ਲਓ, ਆਪਣੀ ਆਪਣੇ ਕਰਵੈਂਸ ਸਾਈਡ ਤੇ ਕਰ ਲਓ ਮੇਰੇ ਵੀਰ ਜੀ। ਵਾਹਿਗੁਰੂ ਚੜ੍ਹਦੀ ਕਲਾ।
ਉਹਨਾਂ ਦੇ ਸਥਾਨਾਂ ਤੱਕ ਪੁੱਜਦੇ ਕਰ ਰਹੇ ਆ। ਇਹ ਇੱਕ ਬਹੁਤ ਹੀ ਵੱਡਾ ਸ਼ਲਾਘਾਯੋਗ ਉਪਰਾਲਾ ਆ। ਇਸ ਨਾਲ ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ, ਸਾਡੇ ਮੀਡੀਆ ਦੇ ਸਾਥੀ ਸਰਜੀਤ ਸਿੰਘ।
ਸਰ, ਅੱਜ ਰਾਜਾ ਸਾਹਿਬ ਜੀ ਦਾ ਸਮਾਗਮ ਚੱਲਦਾ ਆ, ਅੱਜ ਤੁਸੀਂ ਇੱਥੇ ਉਹਨਾਂ ਦਾ ਇਕੱਤਰ ਹੋਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੇ ਦੋ ਦਿਨ ਤੋਂ, ਇਕੱਤੀ ਤਰੀਕ ਤੋਂ ਜਿਹੜਾ ਹੈਗਾ, ਇਕੱਤੀ ਅਗਸਤ ਤੋਂ ਜਿਹੜਾ ਹੈ ਇਹ ਜਿਹੜਾ ਹੈਗਾ ਚੱਲ ਰਿਹਾ ਸਮਾਗਮ ਦੇ ਵਿੱਚ ਜਾ ਰਹੇ ਨੇ ਲੋਕ। ਰਾਜਾ ਸਾਹਿਬ ਗੁਰਦੁਆਰਾ ਜਿਹੜਾ ਹੈ, ਉਹਦੀ ਬਹੁਤ ਹੀ ਇਤਿਹਾਸਕ ਮਹੱਤਤਾ ਹੈ, ਜਿੱਥੋਂ ਲੋਕ ਆਪਣੀ ਮਨੋਕਾਮਨਾ ਪੂਰੀ ਕਰਨ ਦੇ ਲਈ ਜਾਂਦੇ ਆ, ਉੱਥੋਂ ਝੋਲੀਆਂ ਭਰ ਕੇ ਜਿਹੜੇ ਹੈਗੇ ਆ ਵਾਪਸ ਲੈ ਕੇ ਆਉਂਦੇ ਹੈਗੇ ਆ। ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੱਥੇ ਆਪਾਂ ਖੜੇ ਆ, ਸ਼ਹਿਰ ਫਿਲੌਰ ਦੇ ਵਿੱਚ ਨੂਰ ਮਹਿਲ ਅੱਡੇ ਤੋਂ ਅੱਗੇ ਜਿਹੜਾ ਹੈ ਨਵੇਂ ਸ਼ਹਿਰ ਦਾ ਅੱਡਾ ਔਰ ਨਾਲ ਹੀ ਸੈਣੀ ਮੈਡੀਕਲ ਸਟੋਰ ਦੇ ਨਾਲ ਜਿਹੜਾ ਹੈਗਾ ਆਪਾਂ ਇੱਥੇ ਸੁਸ਼ੋਭਿਤ ਆ। ਇੱਥੇ ਡੀਲਕਸ ਟੈਕਸੀ ਯੂਨੀਅਨ ਜਿਹੜੀ ਫਿਲੌਰ ਦੀ ਆ, ਉਹਨਾਂ ਨੇ ਪਿਛਲੇ ਦੋ ਦਿਨ ਤੋਂ ਬਹੁਤ ਹੀ ਮਨੁੱਖਤਾ ਤੇ ਮਾਨਵਤਾ ਦੀ ਭਲਾਈ ਲਈ ਕੰਮ ਕਰ ਰਹੇ ਆ, ਕਿਉਂਕਿ ਉਹਨਾਂ ਨੇ ਆਪਣੀਆਂ ਗੱਡੀਆਂ ਜਿਹੜੀਆਂ ਫ੍ਰੀ ਸੇਵਾ ਲਈ ਇੱਥੋਂ ਦੇਖੋ ਬਹੁਤ ਹੀ ਤਰਤੀਬਵਾਰ ਲੋਕਾਂ ਨੂੰ, ਸ਼ਰਧਾਲੂਆਂ ਨੂੰ ਬਿਠਾ ਕੇ ਉੱਥੇ ਲੈ ਕੇ ਜਾ ਰਹੇ ਆ, ਉੱਥੇ ਨਤਮਸਤਕ ਕਰਵਾ ਕੇ ਜਿਹੜਾ ਹੈਗਾ ਆ, ਵਾਪਸ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਪੁੱਜਦਾ ਕਰ ਰਹੇ ਆ। ਔਰ ਤੁਸੀਂ ਦੇਖ ਰਹੇ ਆ ਸੈਣੀ ਮੈਡੀਕਲ ਸਟੋਰ ਵੱਲੋਂ ਪਰਮਿੰਦਰ ਮਾਲ ਹੁਣੀ ਆ, ਸਾਰੇ ਹੀ ਇਹਨਾਂ ਸਾਥੀਆਂ ਵੱਲੋਂ, ਡੀਲਕਸ ਟੈਕਸੀ ਸਟੈਂਡ ਵੱਲੋਂ ਜਿਹੜਾ ਹੈਗਾ ਚਾਹ ਦਾ ਲੰਗਰ ਨਿਰੰਤਰ ਜਿਹੜਾ ਚੱਲ ਰਿਹਾ, ਨਾਲ ਬਿਸਕੁਟਾਂ ਦਾ ਲੰਗਰ, ਨਾਲ ਜਿਹੜਾ ਹੈਗਾ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ। ਸੋ ਪੂਰੇ ਸਿਸਟਮ ਦੇ ਵਿੱਚ ਇਹ ਆਪਣੀ ਡਿਸਪਲਿਨ ਦੇ ਵਿੱਚ ਡਿਊਟੀ ਨਿਭਾ ਰਹੇ ਆ। ਲੋਕਾਂ ਨੂੰ ਔਰ ਸ਼ਰਧਾਲੂਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਮੈਂ ਸਾਰੀ ਮਨੁੱਖਤਾ ਮਾਨਵਤਾ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਆ ਕਿ ਉਹਨਾਂ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਜੋ ਸਾਨੂੰ ਮਾਰਗ ਦਰਸਾਇਆ, ਉਹਨਾਂ ਤੇ ਚੱਲ ਕੇ ਜਿਹੜਾ ਹੈਗਾ ਆ ਆਪਾਂ ਆਪਣਾ ਜੀਵਨ ਤਾਂ ਸਫਲ ਕਰਨਾ ਆ ਔਰ ਨਾਲ ਦੀ ਨਾਲ ਲੋਕਾਂ ਦਾ ਵੀ ਜੀਵਨ ਸਫਲ ਕਰਨ ਦੇ ਵਿੱਚ ਮਦਦ ਕਰਨੀ ਚਾਹੀਦੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਅਸੀਂ ਡੀਲੈਕਸ ਟੈਕਸੀ ਸਟੈਂਡ ਫਿਲੌਰ ਵੱਲੋਂ ਜੋ ਕਿ ਸੇਵਾ ਰਾਜਾ ਸਾਹਿਬ ਜੀ ਦੀ ਕਰਨੀ ਜੀ, ਪਿਛਲੇ ਸਾਲ ਸਾਨੂੰ ਸਿਰਫ ਪੱਚੀ ਗੱਡੀਆਂ ਦਾ ਸੰਯੋਗ ਸੀਗਾ ਜੀ। ਅਸੀਂ ਪੰਜ ਸੱਤ ਬੰਦੇ ਰਲ ਕੇ ਸੇਵਾ ਕਰਨੀ ਸ਼ੁਰੂ ਕੀਤੀ ਸੀ। ਇਸ ਟਾਈਮ ਸਾਡੇ ਕੋਲ ਸੌ ਦੇ ਕਰੀਬ ਗੱਡੀ ਆ ਜੀ। ਰਾਜਾ ਸਾਹਿਬ ਨੇ ਇੰਨੀ ਮਿਹਰ ਕੀਤੀ, ਸਾਡਾ ਸਾਰਾ ਹੀ ਡੀਲੈਕਸ ਟੈਕਸੀ ਸਟੈਂਡ ਇਕੱਠਾ ਹੋ ਕੇ ਅਸੀਂ ਸਾਰਿਆਂ ਨੇ ਇੰਨਾ ਕੁ ਵਧੀਆ ਉਪਰਾਲਾ ਇਸ ਟਾਈਮ ਹੋਇਆ ਜੀ, ਬਹੁਤ ਜ਼ਿਆਦਾ। ਬਾਕੀ ਅਸੀਂ ਪ੍ਰਿੰਸੀਪਲ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਮੰਤਰੀ ਦਾ ਸਾਡੇ ਫਿਲੌਰ 'ਚ ਹੋਰ ਬਹੁਤ ਜ਼ਿਆਦਾ ਆ, ਐਮਪੀ ਵੀ ਬਹੁਤ ਜ਼ਿਆਦਾ ਆ। ਕਿਸੇ ਵੀਰ ਲੰਘੇ ਇੱਥੋਂ ਬਹੁਤ, ਪਰ ਕਿਸੇ ਵੀਰ ਨੇ ਸਾਡੇ ਵੱਲੋਂ ਨਹੀਂ ਦੇਖਿਆ। ਪ੍ਰਿੰਸੀਪਲ ਹੁਣੀ ਅੱਜ ਸਪੈਸ਼ਲ ਸਾਨੂੰ ਮਿਲਣ ਆਏ, ਸਾਡਾ ਮਾਣ ਵਧਾ ਕੇ ਗਏ। ਅਸੀਂ ਬਹੁਤ ਬਹੁਤ ਸਾਰੇ ਹੀ ਟੈਕਸੀ ਸਟੈਂਡ ਤੋਂ ਔਰ ਮੇਰੇ ਜਿੰਨੇ ਵੀ ਸਾਡੇ ਵੀਰ ਗੱਡੀਆਂ ਵਾਲੇ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਜੈ ਰਾਜੇ ਦੀ, ਜੈ ਰਾਜੇ ਦੀ, ਜੈ।